ਜਦੋਂ ਇਨਸਾਨ ਦਾ ਕੋਈ ਵੀ ਕੰਮ ਨਹੀਂ ਬਣਦਾ, ਉਹ ਬਹੁਤ ਦੁਖੀ ਹੁੰਦਾ ਤਾਂ ਉਦੋਂ ਬਹੁਤ ਹੱਥ ਪੈਰ ਮਾਰਦਾ ਕਿ ਮੇਰਾ ਇਹ ਕੰਮ ਬਣ ਜਾਵੇ, ਪਰ ਉਹਦਾ ਕੋਈ ਵੀ ਕੰਮ ਨਹੀਂ ਬਣਦਾ। ਉਹ ਆਪਣੇ ਪੱਧਰ ਤੇ ਵੀ ਬਹੁਤ ਜ਼ੋਰ ਲਗਾਉਂਦਾ, ਪਰ ਉਹਦਾ ਕੋਈ ਵੀ ਕੰਮ ਸਿਰੇ ਨਹੀਂ ਚੜ੍ਹਦਾ। ਅੰਤ ਦੇ ਵਿੱਚ ਫਿਰ ਥੱਕ ਹਾਰ ਕੇ ਉਹ ਸਿਆਣਿਆਂ ਕੋਲ ਜਾਂਦਾ, ਬਾਬਿਆਂ ਕੋਲ ਜਾਂਦਾ, ਪਰ ਉੱਥੇ ਵੀ ਉਹਨਾਂ ਦਾ ਕੋਈ ਵੀ ਕੰਮ ਨਹੀਂ ਬਣਦਾ। ਫਿਰ ਉਹ ਥੱਕ ਹਾਰ ਕੇ ਬੈਠ ਜਾਂਦਾ ਕਿ ਇਹ ਕੰਮ ਨਹੀਂ ਬਣੇਗਾ। ਪਰ ਤੁਸੀਂ ਟੈਨਸ਼ਨ ਨਾ ਲਓ, ਅੱਜ ਮੈਂ ਤੁਹਾਨੂੰ ਇੱਕ ਅਜਿਹਾ ਤਰੀਕਾ ਦੱਸਾਂਗਾ ਜਿਹਦੇ ਨਾਲ ਤੁਹਾਡਾ ਰੁਕਿਆ ਹੋਇਆ ਕੰਮ ਵੀ ਚੱਲ ਪਏਗਾ। ਬੇਸ਼ੱਕ ਤੁਹਾਡਾ ਅੱਜ ਕੋਈ ਵੀ ਕੰਮ ਨਹੀਂ ਬਣ ਰਿਹਾ, ਤੁਹਾਡਾ ਹਰ ਇੱਕ ਕੰਮ ਬਣੇਗਾ। ਤੁਸੀਂ ਇਹਨਾਂ ਸਿਆਣਿਆਂ ਕੋਲੇ ਜਾਣ ਤੋਂ ਪਹਿਲਾਂ ਇਹ ਕੰਮ ਕਰਿਓ, ਤੁਹਾਨੂੰ ਇਹਨਾਂ ਕੋਲ ਜਾਣ ਦੀ ਵੀ ਲੋੜ ਨਹੀਂ ਪਏਗੀ। ਤੁਹਾਡਾ ਘਰੇ ਬੈਠੇ ਹੀ ਹਰ ਇੱਕ ਕੰਮ ਬਣ ਜਿਆ ਕਰੇਗਾ। ਅੱਜ ਦੀ ਇਸ ਵੀਡੀਓ ਨੂੰ ਅੰਤ ਤੱਕ ਦੇਖਿਓ ਤਾਂ ਜੋ ਤੁਸੀਂ ਇਹ ਤਰੀਕਾ ਚੰਗੀ ਤਰ੍ਹਾਂ ਸਮਝ ਸਕੋ ਤੇ ਫੇਰ ਆਪਣੀ ਜ਼ਿੰਦਗੀ ਵਿੱਚ ਅਪਣਾ ਸਕੋ, ਤਾਂ ਜੋ ਤੁਹਾਡਾ ਕੋਈ ਵੀ ਨੁਕਸਾਨ ਨਾ ਹੋਵੇ। ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਇੱਕ ਵਾਰੀ ਦੀ ਗੱਲ ਹੈ, ਇੱਕ ਬੀਬੀ ਜੋ ਪੀਰਾਂ ਫਕੀਰਾਂ ਨੂੰ ਬਹੁਤ ਮੰਨਦੀ ਸੀ, ਉਹ ਬਹੁਤ ਹੀ ਜ਼ਿਆਦਾ ਪਰੇਸ਼ਾਨ ਸੀ, ਦੁਖੀ ਸੀ, ਕਿਉਂਕਿ ਉਸ ਦਾ ਇੱਕ ਪੁੱਤਰ ਜੋ ਕਿ ਬਹੁਤ ਹੀ ਜ਼ਿਆਦਾ ਬਿਮਾਰ ਕਾਫੀ ਸਮੇਂ ਤੋਂ ਪਿਆ ਹੋਇਆ ਸੀ। ਕਿਉਂਕਿ ਇੱਕ ਮਾਂ ਹੁੰਦੀ ਹੈ ਜੋ ਆਪਣੇ ਪੁੱਤਰ ਨੂੰ ਦੁਖੀ ਨਹੀਂ ਦੇਖ ਸਕਦੀ, ਚਾਹੇ ਉਹ ਆਪ ਜਿੰਨੀ ਮਰਜ਼ੀ ਦੁਖੀ ਹੋਵੇ। ਇਸ ਕਰਕੇ ਉਹ ਪੀਰਾਂ ਫਕੀਰਾਂ ਨੂੰ ਹਰ ਰੋਜ਼ ਦੁਆ ਫਰਿਆਦ ਕਰਦੀ ਕਿ ਮੇਰੇ ਪੁੱਤਰ ਨੂੰ ਠੀਕ ਕਰ ਦਿਓ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਪਰ ਉਸਦੇ ਪੁੱਤਰ ਦੀ ਹਜੇ ਹਾਲਾਤ ਉਵੇਂ ਸੀ, ਉਹ ਓਨਾ ਹੀ ਬਿਮਾਰ ਸੀ। ਇੱਕ ਦਿਨ ਉਹਨਾਂ ਦੇ ਘਰ ਉਹਨਾਂ ਦਾ ਇੱਕ ਗੁਆਂਢੀ ਉਸਦੇ ਪੁੱਤਰ ਦਾ ਪਤਾ ਲੈਣ ਆਉਂਦਾ ਤੇ ਆ ਕੇ ਦੇਖਦਾ ਕਿ ਉਹ ਬੀਬੀ ਰੋ ਰਹੀ ਸੀ। ਉਹ ਗੁਆਂਢੀ ਉਹਨੂੰ ਆ ਕੇ ਪੁੱਛਦਾ, ਕੀ ਗੱਲ ਹੋ ਗਈ ਬੀਬੀ, ਅੱਜ ਬਹੁਤ ਪਰੇਸ਼ਾਨ ਲੱਗ ਰਹੀ ਹੈ, ਦੁਖੀ ਲੱਗ ਰਹੀ ਹੈ, ਰੋ ਰਹੀ ਹੈ? ਤੇ ਉਹ ਬੀਬੀ ਕਹਿੰਦੀ ਹੈ ਕਿ ਮੈਂ ਕੀ ਕਰਾਂ, ਮੇਰਾ ਪੁੱਤ ਠੀਕ ਨਹੀਂ ਹੋ ਰਿਹਾ। ਮੈਂ ਤੇ ਪੀਰਾਂ ਫਕੀਰਾਂ ਨੂੰ ਵੀ ਬਹੁਤ ਵਾਰੀ ਦੁਆ ਫਰਿਆਦ ਕਰ ਦਿੱਤੀ, ਪਰ ਪੀਰ ਫਕੀਰ ਮੇਰੀ ਸੁਣਦੇ ਹੀ ਨਹੀਂ। ਤੇ ਉਹ ਗੁਆਂਢੀ ਕਹਿੰਦਾ ਕਿ ਚੱਲ ਕੋਈ ਨਾ ਬੀਬੀ, ਉਧਰ ਆਪਣੇ ਇੱਕ ਸਿਆਣਾ ਬਾਬਾ ਰਹਿੰਦਾ, ਆਪਾਂ ਇੱਦਾਂ ਕਰਦੇ ਹਾਂ, ਉਹਦੇ ਕੋਲ ਚੱਲਦੇ ਹਾਂ, ਆਪਾਂ ਨੂੰ ਉਹ ਕੋਈ ਨਾ ਕੋਈ ਰਸਤਾ ਜ਼ਰੂਰ ਦਿਖਾਏਗਾ। ਤਾਂ ਉਹ ਬੀਬੀ ਉਸ ਇਨਸਾਨ ਦੇ ਨਾਲ ਉਸ ਸਿਆਣੇ ਕੋਲ ਜਾਂਦੀ ਹੈ ਤੇ ਉੱਥੇ ਜਾ ਕੇ ਬੈਠ ਜਾਂਦੀ ਹੈ। ਉਹ ਸਿਆਣਾ ਉਹਨਾਂ ਨੂੰ ਆਪਣੇ ਕੋਲ ਬੁਲਾਉਂਦਾ ਤੇ ਕਹਿੰਦਾ, ਹਾਂ ਬੀਬੀ, ਦੱਸ ਤੈਨੂੰ ਕੀ ਦੁੱਖ ਹੈ? ਤਾਂ ਉਹ ਬੀਬੀ ਕਹਿੰਦੀ ਹੈ ਕਿ ਮੈਂ ਬਹੁਤ ਪਰੇਸ਼ਾਨ ਹਾਂ, ਮੇਰਾ ਬੱਚਾ ਬਹੁਤ ਹੀ ਜ਼ਿਆਦਾ ਬਿਮਾਰ ਹੈ। ਉਹ ਬਾਬਾ ਕਹਿੰਦਾ, ਕੋਈ ਗੱਲ ਨਹੀਂ, ਸਭ ਕੁਝ ਠੀਕ ਹੋ ਜਾਏਗਾ। ਇੱਦਾਂ ਕਰੀਂ, ਇੱਕ ਨਾਰੀਅਲ ਲਈ, ਉਸ ਨਾਰੀਅਲ ਦੇ ਉੱਪਰ ਇੱਕ ਖੰਭਣੀ ਬੰਨ੍ਹ ਕੇ ਆਪਣੇ ਪੁੱਤਰ ਉੱਪਰ ਦੀ ਵਾਰ ਕੇ ਨਹਿਰ ਦੇ ਵਿੱਚ ਸੁੱਟ ਦੇਈਂ, ਸਭ ਕੁਝ ਠੀਕ ਹੋ ਜਾਏਗਾ। ਉਹ ਬੀਬੀ ਸੋਚਦੀ ਹੈ ਕਿ ਚਲੋ ਇੱਕ ਵਾਰ ਇਹ ਵੀ ਕਰਕੇ ਵੇਖ ਲੈਂਦੇ ਹਾਂ, ਪਰ ਕੁਝ ਨਹੀਂ ਹੁੰਦਾ। ਬੀਬੀ ਜਾਂਦੀ ਹੈ ਆਪਣੇ ਘਰ ਤੇ ਆਪਣੇ ਪੁੱਤਰ ਉੱਪਰ ਦੀ ਨਾਰੀਅਲ ਵਾਰ ਕੇ ਪਾਣੀ ਦੇ ਵਿੱਚ ਸੁੱਟਦੀ ਹੈ, ਕੁਝ ਨਹੀਂ ਹੁੰਦਾ, ਉਸਦਾ ਪੁੱਤਰ ਉਵੇਂ ਹੀ ਬਿਮਾਰ ਸੀ। ਉਹ ਬੀਬੀ ਫੇਰ ਉਸੇ ਬਾਬੇ ਕੋਲ ਜਾਂਦੀ ਹੈ ਤੇ ਉਹਨੂੰ ਜਾ ਕੇ ਕਹਿੰਦੀ ਹੈ ਕਿ ਕੁਝ ਨਹੀਂ ਹੋਇਆ, ਮੇਰਾ ਬੱਚਾ ਉਵੇਂ ਹੀ ਬਿਮਾਰ ਹੈ। ਬਾਬਾ ਕਹਿੰਦਾ, ਕੋਈ ਗੱਲ ਨਹੀਂ, ਤੂੰ ਇੱਦਾਂ ਕਰ, ਅਸੀਂ ਤੈਨੂੰ ਜਲ ਦਿੰਨੇ ਹਾਂ, ਤੂੰ ਇਹ ਜਲ ਆਪਣੇ ਬੱਚੇ ਨੂੰ ਜਾ ਕੇ ਪਿਆਈਂ, ਠੀਕ ਹੋ ਜਾਏਗਾ। ਉਹ ਬਾਬਾ ਬੀਬੀ ਤੋਂ ਪੈਸੇ ਲੈ ਲੈਂਦਾ ਤੇ ਉਹਨੂੰ ਜਲ ਦੇ ਦਿੰਦਾ। ਉਹ ਜਲ ਜਾ ਕੇ ਆਪਣੇ ਬੱਚੇ ਨੂੰ ਪਿਆਉਂਦੀ ਹੈ, ਪਰ ਫਿਰ ਵੀ ਕੁਝ ਨਹੀਂ ਹੁੰਦਾ। ਉਸ ਦਾ ਬੱਚਾ ਬਹੁਤ ਹੀ ਪਰੇਸ਼ਾਨ ਤੇ ਬਿਮਾਰ ਸੀ। ਹੁਣ ਉਹ ਬੀਬੀ ਥੱਕ ਹਾਰ ਚੁੱਕੀ ਸੀ। ਉਹ ਬੀਬੀ ਸੋਚਦੀ ਹੈ ਕਿ ਮੇਰਾ ਬੱਚਾ ਲੱਗਦਾ ਠੀਕ ਨਹੀਂ ਹੋਏਗਾ, ਇਹ ਤੇ ਰੱਬ ਨੂੰ ਪਿਆਰਾ ਹੋ ਜਾਏਗਾ। ਇਹ ਗੱਲ ਸੋਚ ਕੇ ਬੀਬੀ ਦੇ ਮਨ ਦੇ ਵਿੱਚ ਹੌਲ ਪੈ ਜਾਂਦਾ ਹੈ ਤੇ ਬੀਬੀ ਉੱਚੀ ਉੱਚੀ ਰੋਣ ਲੱਗਦੀ ਹੈ ਤੇ ਕਹਿੰਦੀ ਹੈ ਕਿ ਮੇਰੀ ਵੀ ਕੋਈ ਮਦਦ ਕਰ ਦਿਓ, ਮੈਨੂੰ ਵੀ ਕੋਈ ਰਸਤਾ ਦਿਖਾ ਦਿਓ। ਇੰਨੇ ਨੂੰ ਉੱਥੇ ਇੱਕ ਸਾਧੂ ਬਾਬਾ ਆਉਂਦਾ ਹੈ। ਸਾਧੂ ਬਾਬਾ ਦੇਖਦਾ ਕਿ ਬੀਬੀ ਬਹੁਤ ਹੀ ਉੱਚੀ ਉੱਚੀ ਰੋ ਰਹੀ ਸੀ। ਉਹ ਸਾਧੂ ਬਾਬਾ ਉਸਦੇ ਕੋਲ ਜਾਂਦਾ ਤੇ ਕਹਿੰਦਾ, ਹਾਂ ਬੀਬੀ, ਕੀ ਹੋਇਆ, ਦੱਸ, ਇੰਨਾ ਉੱਚੀ ਕਿਉਂ ਰੋ ਰਹੀ ਹੈ? ਤਾਂ ਉਹ ਬੀਬੀ ਕਹਿੰਦੀ ਹੈ ਕਿ ਮੇਰੇ ਬੱਚੇ ਨੂੰ ਵੇਖੋ, ਬਹੁਤ ਪਰੇਸ਼ਾਨ ਹੈ, ਦੁਖੀ ਹੈ, ਮੇਰੀ ਵੀ ਕੋਈ ਮਦਦ ਕਰੋ। ਤਾਂ ਉਹ ਬੀਬੀ ਨੂੰ ਸਾਧੂ ਬਾਬਾ ਕਹਿੰਦਾ, ਕੋਈ ਗੱਲ ਨਹੀਂ ਬੀਬੀ, ਅੱਜ ਤੈਨੂੰ ਇੱਕ ਮੰਤਰ ਦੱਸਦੇ ਹਾਂ ਜਿਹਦੇ ਨਾਲ ਇਹ ਸਭ ਕੁਝ ਠੀਕ ਹੋ ਜਾਏਗਾ। ਬੀਬੀ ਉਸ ਸਾਧੂ ਦੀ ਗੱਲ ਬਹੁਤ ਧਿਆਨ ਨਾਲ ਸੁਣਨ ਲੱਗਦੀ ਹੈ। ਸਾਧੂ ਬਾਬਾ ਉਸ ਨੂੰ ਕਹਿੰਦਾ ਕਿ ਬੀਬੀ, ਪੀਰਾਂ ਫਕੀਰਾਂ ਨੂੰ ਮੰਨਦੀ ਹੈ? ਤਾਂ ਉਹ ਕਹਿੰਦੀ, ਹਾਂਜੀ ਮੰਨਦੀ ਹਾਂ। ਤਾਂ ਉਹ ਕਹਿੰਦਾ ਕਿ ਇੱਦਾਂ ਕਰੀਂ, ਜਾ ਕੇ ਉਹਨਾਂ ਦਾ ਸ਼ੁਕਰ ਕਰਨ ਲੱਗ ਜਾਈਂ, ਇੱਦਾਂ ਕਹੀਂ, ਸ਼ੁਕਰ ਹੈ ਤੁਹਾਡਾ, ਸ਼ੁਕਰ ਹੈ ਤੁਹਾਡਾ, ਮੇਰੇ ਬੱਚੇ ਨੂੰ ਠੀਕ ਕਰ ਦਿੱਤਾ। ਉਹਦੇ ਕੋਲੇ ਸ਼ਿਕਾਇਤਾਂ ਨਾ ਲੈ ਕੇ ਜਾਈਂ, ਉਹਨਾਂ ਤੇ ਯਕੀਨ ਰੱਖੀਂ, ਤੇਰਾ ਬੱਚਾ ਠੀਕ ਹੋ ਜਾਏਗਾ। ਤੇ ਨਾਲ ਹੀ ਨਾਲ ਆਪਣੇ ਬੱਚੇ ਨੂੰ ਡਾਕਟਰ ਕੋਲ ਵੀ ਦਿਖਾਈਂ, ਕਿਉਂਕਿ ਇੱਕ ਰੱਬ ਦਾ ਸਹਾਰਾ ਤੇ ਦੂਸਰਾ ਡਾਕਟਰ, ਇਹ ਦੋਵੇਂ ਰਲ ਕੇ ਠੀਕ ਕਰ ਦੇਣਗੇ। ਉਹ ਬੀਬੀ ਬਿਲਕੁਲ ਉਵੇਂ ਹੀ ਕਰਨਾ ਸ਼ੁਰੂ ਕਰ ਦਿੰਦੀ ਹੈ। ਅਗਲੇ ਦਿਨ ਉੱਠਦੀ ਹੈ, ਆਪਣੇ ਬੱਚੇ ਕੋਲੇ ਜਾਂਦੀ ਹੈ। ਬੱਚਾ ਬਿਮਾਰ ਸੀ ਤੇ ਪੀਰਾਂ ਫਕੀਰਾਂ ਦੇ ਕੋਲ ਜਾ ਕੇ ਕਹਿੰਦੀ ਹੈ ਕਿ ਸ਼ੁਕਰ ਹੈ ਤੁਹਾਡਾ, ਸ਼ੁਕਰ ਹੈ ਮੇਰੇ ਬੱਚੇ ਨੂੰ ਠੀਕ ਕਰ ਦਿੱਤਾ। ਹੁਣ ਮੈਨੂੰ ਪਾਸੇ ਜਾਣ ਦੀ ਕਿਤੇ ਵੀ ਲੋੜ ਨਹੀਂ, ਕਿਸੇ ਬਾਬੇ ਕੋਲ ਜਾਣ ਦੀ ਲੋੜ ਨਹੀਂ। ਮੇਰਾ ਤੁਹਾਡੇ ਤੇ ਵਿਸ਼ਵਾਸ ਪੱਕਾ ਹੈ, ਜੋ ਕਰਨਾ ਤੁਸੀਂ ਕਰਨਾ। ਮੈਂ ਆਪਣਾ ਸਾਰਾ ਜ਼ੋਰ ਲਗਾ ਕੇ ਦੇਖ ਲਿਆ, ਹੁਣ ਮੈਂ ਸਭ ਕੁਝ ਤੁਹਾਡੇ ਤੇ ਛੱਡਿਆ, ਮੇਰੇ ਪੁੱਤਰ ਨੂੰ ਠੀਕ ਕਰਨਾ ਤੁਹਾਡਾ ਕੰਮ ਹੈ। ਪੀਰਾਂ ਮੁਰਸ਼ਿਦਾਂ ਦਾ ਸ਼ੁਕਰ ਕਰਕੇ ਫਿਰ ਆਪਣੇ ਬੱਚੇ ਨੂੰ ਲੈ ਕੇ ਡਾਕਟਰ ਕੋਲ ਚਲੀ ਜਾਂਦੀ ਹੈ। ਡਾਕਟਰ ਉਸ ਨੂੰ ਦਵਾਈ ਦਿੰਦੇ ਨੇ। ਉਹ ਦਵਾਈ ਥੋੜ੍ਹਾ ਲੰਮਾ ਚੱਲਦੀ ਹੈ, ਪਰ ਉਸਦੇ ਬੇਟੇ ਦੀ ਰਿਕਵਰੀ ਹੋਣੀ ਸ਼ੁਰੂ ਹੋ ਜਾਂਦੀ ਹੈ। ਉਹ ਆਪਣੇ ਪੀਰਾਂ ਮੁਰਸ਼ਿਦਾਂ ਨੂੰ ਧੰਨਵਾਦ ਕਰਦੀ ਹੈ ਤੇ ਹਮੇਸ਼ਾ ਸ਼ੁਕਰ ਕਰਦੀ ਰਹਿੰਦੀ ਹੈ। ਹੌਲੀ ਹੌਲੀ ਉਸ ਦਾ ਬੱਚਾ ਵੀ ਠੀਕ ਹੋ ਜਾਂਦਾ। ਜਦੋਂ ਆਪਾਂ ਪੀਰਾਂ ਮੁਰਸ਼ਿਦਾਂ ਦਾ ਸ਼ੁਕਰ ਕਰਦੇ ਹਾਂ ਤੇ ਸ਼ੁਕਰ ਦੇ ਵਿੱਚ ਬਹੁਤ ਹੀ ਪਾਵਰ ਹੁੰਦੀ ਹੈ, ਜੋ ਆਪਾਂ ਨੂੰ ਉਹ ਵੀ ਦੇ ਦਿੰਦੀ ਹੈ ਜੋ ਆਪਾਂ ਕਦੀ ਸੋਚਿਆ ਨਹੀਂ ਹੁੰਦਾ। ਜਦੋਂ ਵੀ ਤੁਹਾਡਾ ਕੋਈ ਵੀ ਕੰਮ ਨਾ ਬਣੇ ਤੇ ਆਪਣੇ ਪੀਰ ਮੁਰਸ਼ਿਦ ਦਾ ਸ਼ੁਕਰ ਕਰਿਓ, ਸ਼ੁਕਰ ਕਰਿਓ ਤੇ ਕਹਿਓ, ਜੋ ਤੁਸੀਂ ਦਿੱਤਾ ਉਹਦੇ ਲਈ ਸ਼ੁਕਰ ਆ, ਪਰ ਜੋ ਤੁਸੀਂ ਦੇਣਾ ਉਹ ਤੁਹਾਡੇ ਹੱਥ ਵੱਸ ਹੈ, ਮੇਰੇ ਕੁਝ ਨਹੀਂ ਹੱਥ ਵੱਸ। ਤੁਸੀਂ ਵੇਖੋਗੇ ਪੀਰ ਮੁਰਸ਼ਿਦ ਤੁਹਾਨੂੰ ਸਭ ਕੁਝ ਦੇਣਗੇ। ਤੇ ਇਹਨਾਂ ਬਾਬਿਆਂ ਕੋਲੋਂ ਬਚਿਆ ਕਰੋ ਜੋ ਤੁਹਾਡੇ ਪੈਸੇ ਠੱਗਦੇ ਨੇ, ਜੋ ਤੁਹਾਨੂੰ ਗਲਤ ਬੋਲ ਕੇ ਤੁਹਾਡੇ ਤੋਂ ਮਿਹਨਤ ਦੀ ਕਮਾਈ ਲੈ ਲੈਂਦੇ ਨੇ। ਜਿਨ੍ਹਾਂ ਨੂੰ ਵੀ ਤੁਸੀਂ ਮੰਨਦੇ ਹੋ, ਆਪਣੇ ਪੀਰ ਮੁਰਸ਼ਿਦ ਨੂੰ, ਚਾਹੇ ਕਿੰਨਾਂ ਨੂੰ ਵੀ, ਉਹਨਾਂ ਤੇ ਯਕੀਨ ਰੱਖਿਓ, ਤੁਹਾਡਾ ਸਭ ਕੁਝ ਹੋ ਜਾਏਗਾ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਜਿੱਥੇ ਵੀ ਪੀਰਾਂ ਫਕੀਰਾਂ ਦੇ ਆਸ਼ਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।